ਹੈਲੋ,
ਹੈਲੋ ਫਰੈਂਡ।
ਅਸੀਂ ਰਾਤ ਬਣਾਈ ਸੀ ਚੌਲਿਆਂ ਦੀ ਸਬਜ਼ੀ ਤੇ ਮੈਨੂੰ ਚੌਲਿਆਂ ਦੀ ਸਬਜ਼ੀ ਪਸੰਦ ਨਹੀਂ, ਮੈਂ ਖਾ ਕੇ ਖੁਸ਼ ਨਹੀਂ ਗੀ।
ਤੇ ਨਾ ਬਣਾਇਆ।
ਤੇ ਤੇ ਖਾ ਕੇ ਸਾਡੇ ਚ ਕੋਈ ਵੀ ਨਹੀਂ ਖੁਸ਼, ਪਰ ਫਿਰ ਵੀ ਅਸੀਂ ਔਖੇ ਸੌਖੇ ਨੇ ਚਾਰ ਚਾਰ ਰੋਟੀਆਂ ਖਾ ਹੀ ਲਈਆਂ। ਵੈਸੇ ਸਬਜ਼ੀ ਸਾਨੂੰ ਪਸੰਦ ਨਹੀਂ, ਬਣੀ ਸਵਾਦ ਸੀ। ਤੇ ਇੱਧਰ ਚੂਰੀ ਕੁੱਟੀ ਜਾ ਰਹੀ ਆ, ਇੱਧਰ ਚੂਰੀ ਕੁੱਟ ਕੇ ਰੋਟੀ ਖਾਂਦਾ ਭਾਊ। ਇਹ ਚੂਰੀ ਇਹਨੇ ਵੀ ਚੂਰੀ ਕੁੱਟ ਕੇ ਖਾਧੀ ਰੋਟੀ, ਚੂਰੀ ਚੂਰ ਕੇ ਰੋਟੀ ਵਿੱਚ ਸਬਜ਼ੀ ਦੇ।
ਤੇ ਮੈਂ ਵੀ ਚੋਰੀ।
ਤੇ ਮੈਂ ਤਾਂ ਉਵੇਂ ਹੀ ਖਾਂਦੀ ਆ, ਮੈਂ ਚਟਨੀ ਖਾਧੀ ਆ ਨਾਲ ਤੇ ਮੈਨੂੰ ਸਬਜ਼ੀ ਕੱਲੀ ਵੈਸੇ ਸੱਚੀ ਨਹੀਂ ਮੈਨੂੰ ਪਸੰਦ ਗਿਆ ਚੌਲੇ, ਮੈਂ ਖਾ ਕੇ ਨਹੀਂ ਖੁਸ਼। ਤੇ ਧਰਨੇ ਪਏ ਸਾਨੂੰ ਮਜਬੂਰੀ ਮਾਰਿਆਂ ਨੂੰ, ਧਰ ਲਈ ਚੱਲ ਅਸੀਂ।
ਮੈਂ ਤਾਂ ਪਤਾ ਖੁਸ਼ ਹਾਂ। ਹੈਂ, ਹੁਣ ਜਦੋਂ ਸਿਆਲ ਆਊਗਾ ਵਿੱਚ ਹੁਣ ਸਾਗ ਧਰਾਂਗੇ ਤੇ ਨਾਲ ਹੋਊਗੀ ਮੱਖਣੀ, ਉਹ ਵੀ ਘਰ ਦੀ,
ਹਾਂ, ਮੱਖਣੀ ਤੇ ਨਾਲ ਹੋਊਗੀ ਮੱਖਣੀ। ਤੇ ਹੁਣ ਅਸੀਂ ਖਾਂਦੇ ਸੀਗੇ ਰੋਟੀ, ਤੇ ਮੈਂ ਕਿਹਾ ਚੱਲ ਮੈਂ ਦੱਸਦਾ ਸਾਰਿਆਂ ਨੂੰ ਵੀ ਭਾਈ ਔਖੇ ਸੌਖੇ ਨੇ ਖਾਧੀਆਂ ਚਾਰ ਚਾਰ ਪੰਜ ਪੰਜ ਰੋਟੀਆਂ।
ਤੇ ਨਾਲ ਹੋਊਗੀ ਲੱਸੀ।
ਦਿਲ ਤਾਂ ਨਹੀਂ ਸੀ ਕਰਦਾ, ਨਾ ਦਿਲ ਕਰਦਾ ਉਹਨੂੰ ਔਖੇ ਸੌਖੇ ਤੇ ਔਖੇ ਸੌਖੇ ਨੇ ਖਾਧੀਆਂ, ਨਾ ਤਾਂ ਰੱਜ ਕੇ ਖਾ ਲਈਆਂ ਤੇ ਨਾਲੇ ਔਖੇ ਸੌਖੇ ਨੇ ਖਾਧੀਆਂ। ਕੀ ਹੋ ਗਿਆ?
ਮੈਸੇਜ ਆਇਆ।
ਕਾਹਦਾ?
ਇਹ ਤਾਂ ਇੰਸਟਾ ਤੇ ਆਇਆ ਵੀਰੇ।
ਚੱਲ ਕੋਈ ਨਹੀਂ, ਆਈ ਜਾਣੇ ਆ। ਤੇ ਇੱਧਰ ਚੂਰੀ ਕੁੱਟੀ ਜਾਊਗਾ। ਇਹ ਚੂਰੀ ਕੁੱਟ ਕੇ ਖਾਂਦੇ, ਪਕੌੜਿਆਂ ਦੀ ਸਬਜ਼ੀ ਹੋਵੇ ਤਾਂ ਵੀ ਚੂਰੀ ਕੁੱਟ ਕੇ ਖਾਂਦੇ ਆ, ਤੇ ਜੇ ਆਲੂ ਹਾਂ ਤੇ ਜੇ ਕਾਲੇ ਚਨੇ ਹੋਣ ਤਾਂ ਵੀ।
ਛੋਲੇ ਦੀ ਹੋਵੇ ਫਿਰ ਵੀ ਚੂਰੀ।